ਜੇ ਪੰਜਾਬ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਹੈ, ਤਾਂ ਮੈਂ ਪੁੱਛਣਾ ਚਾਹੁੰਦਾ ਕਿ ਪੰਜਾਬੀ ਯੂਨੀਵਰਸਿਟੀ ਦੇ ਅਧਿਕਾਰੀ ਜੋ ਕਰ ਰਹੇ ਨੇ ਜਾਂ ਨਹੀਂ ਕਰ ਰਹੇ, ਉਹਨਾਂ ਦੀ ਜਵਾਬਦੇਹੀ ਤੈਅ ਕਰਨਾ ਇਸ ਸਰਕਾਰ ਦਾ ਕੰਮ ਹੈ ਜਾਂ ਨਹੀਂ ਹੈ? ਮੈਂ Rajesh Kumar Sharma ਜੂਨ 2024 ਵਿੱਚ, ਯਾਨੀ 9 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ, ਸੇਵਾ ਮੁਕਤ ਹੋਇਆ ਸੀ ਭਾਸ਼ਾਵਾਂ ਦੇ ਡੀਨ ਅਤੇ ਅੰਗਰੇਜ਼ੀ ਵਿਭਾਗ ਦੇ ਪ੍ਰੋਫੈਸਰ ਦੇ ਅਹੁਦੇ ਤੋਂ। ਸੇਵਾ ਮੁਕਤ ਹੋਣ ਤੋਂ 9 ਮਹੀਨੇ ਤੋਂ ਵੱਧ ਸਮਾਂ ਬੀਤ ਚੁੱਕਾ ਹੈ, ਪਰ ਅਜੇ ਤੱਕ ਨਾ ਮੇਰੀ ਪੈਨਸ਼ਨ ਸ਼ੁਰੂ ਹੋਈ ਹੈ, ਨਾ ਗ੍ਰੈਚੁਇਟੀ ਦਿੱਤੀ ਗਈ ਹੈ, ਨਾ ਲੀਵ ਐਨਕੈਸ਼ਮੈਂਟ ਦਿੱਤੀ ਗਈ ਹੈ। ਆਖਰੀ ਤਨਖਾਹ ਜੂਨ 2024 ਦੀ 6 ਮਹੀਨੇ ਬਾਅਦ ਦਿੱਤੀ ਗਈ ਸੀ, ਯਾਨੀ 2025 ਦੇ ਸ਼ੁਰੂ ਹੋਣ ਤੋਂ ਬਾਅਦ। ਮੇਰੇ ਆਪਣੇ ਪੈਸੇ ਜੋ ਕਿ ਜਨਰਲ ਪ੍ਰੋਵੀਡੈਂਟ ਫੰਡ ਵਿੱਚ ਜਮ੍ਹਾਂ ਹੈ, ਉਹ ਵੀ ਅਜੇ ਤੱਕ ਮੈਨੂੰ ਨਹੀਂ ਦਿੱਤੇ ਗਏ, ਮੇਰੇ ਬਾਰ-ਬਾਰ ਕਹਿਣ ਦੇ ਬਾਵਜੂਦ। ਕਾਰਨ ਕੀ ਹੈ? ਯੂਨੀਵਰਸਿਟੀ ਦੇ ਅਧਿਕਾਰੀ ਇਸ ਬਾਰੇ ਕੁਝ ਨਹੀਂ ਦੱਸਦੇ। ਹੁਣ ਮੈਂ ਤੁਹਾਨੂੰ ਥੋੜ੍ਹੇ ਵਿਸਤਾਰ ਨਾਲ ਇਹ ਗੱਲ ਦੱਸਦਾ ਕਿ ਹੋ ਕੀ ਰਿਹਾ ਹੈ। ਮੈਨੂੰ ਸੁਣਨ ਵਿੱਚ ਆਇਆ ਕਿ ਆਡਿਟ ਵਿਭਾਗ ਵੱਲੋਂ, ਜੋ ਕਿ ਪੰਜਾਬ ਸਰਕਾਰ ਦਾ ਹੁੰਦਾ ਹੈ, ਕੋਈ ਓਬਜੈਕਸ਼ਨ ਲਗਾਈਆਂ ਗਈਆਂ। ਮੇਰੇ ਕਿਸੇ ਵੈਲਵਿਸ਼ਰ ਨੇ, ਕਿਸੇ ਸ਼ੁਭ ਚਿੰਤਕ ਨੇ ਆਪਣੇ ਪੱਧਰ ਤੇ ਜਦੋਂ ਪਤਾ ਕੀਤਾ, ਉਸ ਤੋਂ ਬਾਅਦ ਜਦੋਂ ਮੈਂ ਖੁਦ ਸੰਬੰਧਿਤ ਅਧਿਕਾਰੀ ਤੋਂ ਪੁੱਛਿਆ, ਹੇਠਲੇ ਪੱਧਰ ਦੇ ਅਧਿਕਾਰੀ ਤੋਂ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਫਾਈਲ ਲਿਖਤੀ ਤੌਰ ਤੇ ਕਿਸੇ ਡਾਇਰੀ ਨੰਬਰ ਤੋਂ ਬਗੈਰ ਲਿਖਤੀ ਤੌਰ ਤੇ ਨਹੀਂ ਭੇਜੀ, ਜ਼ੁਬਾਨੀ ਗੱਲ ਕੀਤੀ ਸੀ ਤੇ ਓਬਜੈਕਸ਼ਨ ਲੱਗੀ ਹੈ। ਮੈਂ ਰਜਿਸਟਰਾਰ ਨੂੰ ਇਹ ਮੈਸੇਜ ਦਿੱਤਾ ਕਿ ਮੈਨੂੰ ਤੁਸੀਂ ਨੋਟ ਦਿਓ ਜਾਂ ਦਿਖਾਓ ਜਿੱਥੇ ਓਬਜੈਕਸ਼ਨ ਲੱਗੀ ਹੈ, ਕਿਉਂਕਿ ਜੋ ਮੇਰੀ ਸੂਚਨਾ ਹੈ, ਕਿਸੇ ਵੀ ਆਡੀਟਰ ਨੂੰ ਮੇਰੀ ਫਾਈਲ ਅਜੇ ਤੱਕ ਰਜਿਸਟਰਾਰ ਦੇ ਦਫ਼ਤਰ ਵੱਲੋਂ ਭੇਜੀ ਹੀ ਨਹੀਂ ਗਈ।
ਕੁਝ ਦਿਨ ਪਹਿਲਾਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤਹਿਸੀਲਦਾਰਾਂ ਦੇ ਮੁੱਦੇ ਤੇ ਇੱਕ ਗੱਲ ਕਹੀ ਸੀ ਕਿ ਜਦੋਂ ਫਾਈਲ ਕਿਸੇ ਅਫਸਰ ਦੇ ਮੇਜ਼ ਤੇ ਪਈ ਰਹਿੰਦੀ ਹੈ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਉਹ ਪੈਸੇ ਲੱਭਦਾ ਹੈ। ਰਜਿਸਟਰਾਰ ਨੇ 17 ਫਰਵਰੀ 2025 ਨੂੰ ਮੈਨੂੰ ਇੱਕ WhatsApp message ਵਿੱਚ ਇਹ ਕਿਹਾ ਸੀ ਕਿ ਮੈਂ ਤੁਹਾਡੀ ਫਾਈਲ ਸਾਈਨ ਕਰ ਦਿੱਤੀ ਹੈ। ਅਪ੍ਰੈਲ ਦੀ ਅੱਜ 4 ਤਾਰੀਖ ਹੈ, ਅਜੇ ਤੱਕ ਮੇਰੇ ਪੈਸੇ ਪਹੁੰਚੇ ਨਹੀਂ। ਜਦੋਂ ਮੈਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਮਿਲ ਕੇ ਗੱਲ ਕਰਨੀ ਪਏਗੀ, ਤਾਂ ਜਵਾਬ ਆਇਆ ਕਿ ਮੇਰੇ ਪੀਏ ਨਾਲ ਗੱਲ ਕਰ ਲਓ। ਇਹ ਉਹ ਰਜਿਸਟਰਾਰ ਹੈ ਜਿਹੜਾ ਸਾਡਾ ਜੂਨੀਅਰ ਸੀ, ਜਿਹੜਾ ਆਪ ਸੰਤ ਲੌਂਗੋਵਾਲ ਇੰਸਟੀਚਿਊਟ ਤੋਂ ਆਇਆ ਸੀ ਜਦੋਂ ਇੱਥੇ ਇੰਜੀਨੀਅਰਿੰਗ ਕਾਲਜ ਖੁੱਲ੍ਹਿਆ। ਪੈਰ ਦੇ ਹੇਠਾਂ ਬਟੇਰ ਆ ਗਿਆ ਤੇ ਤੁਸੀਂ ਰਜਿਸਟਰਾਰ ਬਣ ਗਏ ਤੇ ਅੱਜ ਤੁਸੀਂ ਇੱਕ ਸੇਵਾ ਮੁਕਤ ਪ੍ਰੋਫੈਸਰ ਨਾਲ ਇਸ ਬਦਤਮੀਜ਼ੀ ਨਾਲ ਗੱਲ ਕਰਦੇ ਹੋ। ਮੈਨੂੰ ਅਫਸੋਸ ਨਹੀਂ, ਕਿਉਂਕਿ ਇਹ ਉਹਨਾਂ ਆਦਮੀਆਂ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਅਧਿਆਪਕ ਹੋਣਾ ਹੁੰਦਾ ਕੀ ਹੈ, ਜਿਹੜੇ ਜ਼ਿੰਦਗੀ 'ਚ ਇੱਕ ਪਟਵਾਰੀ ਨਹੀਂ ਸੀ ਬਣ ਸਕਦੇ ਤੇ ਬਣਨਾ ਚਾਹੁੰਦੇ ਸੀ। ਬਦਕਿਸਮਤੀ ਇਹਨਾਂ ਦੀ ਔਰ ਇਹਨਾਂ ਦੇ ਵਿਦਿਆਰਥੀਆਂ ਦੀ ਕਿ ਇਹ ਪ੍ਰੋਫੈਸਰ ਬਣ ਗਏ। ਇਹ ਰਜਿਸਟਰਾਰ ਬਣ ਕੇ ਸੋਚਦੇ ਹੈ ਕਿ ਅਧਿਆਪਕ ਤਾਂ ਬਹੁਤ ਮਾਮੂਲੀ ਚੀਜ਼ ਹੁੰਦੀ ਹੈ। ਇਹਨਾਂ ਨੂੰ ਭੁੱਲ ਗਿਆ ਕਿ ਚਾਣਕਿਆ ਨੇ ਇੱਕ ਗੱਲ ਕਹੀ ਸੀ ਕਿ ਸ੍ਰਿਸ਼ਟੀ ਔਰ ਵਿਧਵੰਸ, ਪ੍ਰਲਯ ਮੇਰੀ ਗੋਦੀ 'ਚ ਖੇਡਦੇ ਆ। ਪੰਜਾਬ ਸਰਕਾਰ ਕੀ ਇਹ ਜੁਰਤ ਰੱਖਦੀ ਹੈ ਕਿ ਇਸ ਰਜਿਸਟਰਾਰ ਨੂੰ ਪੁੱਛੇ ਕਿ ਉਹ ਇੰਨੀ ਮਨਮਰਜ਼ੀ ਕਿਸ ਤਰ੍ਹਾਂ ਕਰਦਾ ਹੈ ਕਿ ਸਿਰਫ ਮੇਰੀ ਹੀ ਨਹੀਂ, ਕਈ ਅਧਿਆਪਕਾਂ ਦੀ ਪੈਨਸ਼ਨ ਇਸ ਨੇ ਰੋਕੀ ਹੋਈ ਹੈ? ਜੀਪੀਐਫ ਮੇਰੇ ਪੈਸੇ ਹੈ, ਮੇਰਾ ਹੱਕ ਹੈ, ਮੈਨੂੰ ਬਿਨਾਂ ਦੇਰ ਤੋਂ ਮਿਲਣੇ ਚਾਹੀਦੇ ਹੈ। ਕਦੀ ਕਿਹਾ ਜਾਂਦਾ ਹੈ ਲੋਕਾਂ ਨੂੰ ਕੋਈ ਕਮੇਟੀ ਬੈਠੀ, ਕਮੇਟੀ ਕਾਹਦੇ ਲਈ ਬੈਠੀ ਹੈ? ਮੇਰਾ ਸਾਰਾ ਕੈਰੀਅਰ ਬਿਨਾਂ ਕਿਸੇ ਦਾਗ ਦੇ ਹੈ। ਮੈਂ 38 ਸਾਲ ਤੋਂ ਵੱਧ ਸਮਾਂ ਪੜ੍ਹਾਇਆ ਹੈ, ਕਾਲਜ ਵਿੱਚ ਪੜ੍ਹਾਇਆ ਹੈ, ਇਸ ਯੂਨੀਵਰਸਿਟੀ ਨੂੰ 20 ਸਾਲ ਤੋਂ ਵੱਧ ਸਮਾਂ ਦਿੱਤਾ ਹੈ, ਅਲੱਗ-ਅਲੱਗ ਅਹੁਦਿਆਂ ਤੇ ਰਿਹਾ। ਕੋਈ ਵੀ ਮੈਨੂੰ ਦੱਸ ਦੇ ਕਿ ਜਦੋਂ ਉਹ ਮੇਰੇ ਕੋਲ ਕੋਈ ਜਾਇਜ਼ ਕੰਮ ਕਰਾਉਣ ਆਇਆ ਹੈ ਤਾਂ ਮੈਂ ਕੋਈ ਦੇਰ ਕਦੀ ਕੀਤੀ ਹੈ? ਮੈਂ ਕਦੀ ਦਰਵਾਜ਼ੇ ਬੰਦ ਕੀਤੇ ਹੈ ਕਿ ਕੋਈ ਵਿਦਿਆਰਥੀ ਜਾਂ ਕੋਈ ਹੋਰ ਅਧਿਕਾਰੀ ਜਾਂ ਕੋਈ ਸੇਵਾਦਾਰ ਜਦੋਂ ਚਾਹੇ ਮੈਨੂੰ ਮਿਲ ਸਕੇ ਕਿ ਨਾ ਮਿਲ ਸਕੇ? ਮੁੱਖ ਮੰਤਰੀ ਜੀ, ਸਿੱਖਿਆ ਮੰਤਰੀ ਜੀ, ਵਿੱਤ ਮੰਤਰੀ ਜੀ ਤੇ ਪੰਜਾਬ ਦੀ ਸਾਰੀ ਬਿਊਰੋਕ੍ਰੇਸੀ, ਇੱਕ ਗੱਲ ਧਿਆਨ ਨਾਲ ਸੁਣ ਲਓ। ਮੈਂ ਅਧਿਆਪਕ ਰਿਹਾ ਹਾਂ, ਆਪਣੇ ਆਪ ਨੂੰ ਅੱਜ ਵੀ ਮੈਂ ਇੱਕ ਵਿਦਿਆਰਥੀ ਤੇ ਅਧਿਆਪਕ ਮੰਨਦਾ ਹਾਂ। ਇਸ ਭੁਲੇਖੇ ਵਿੱਚ ਕੋਈ ਨਾ ਰਹੇ ਕਿ ਮੈਂ ਕਿਸੇ ਦੇ ਦਰਵਾਜ਼ੇ ਤੇ ਆ ਕੇ ਖੜ੍ਹਾ ਹੋਵਾਂਗਾ ਤੇ ਕਹਾਂਗਾ, ਜੀ ਮੈਨੂੰ ਮੇਰੀ ਫਰਿਆਦ ਸੁਣ ਲਓ।
ਅਦਾਲਤਾਂ ਦੇ ਦਰਵਾਜ਼ੇ ਜੇ ਖੁੱਲ੍ਹੇ, ਪਰ ਮੈਂ ਅਦਾਲਤ ਨੂੰ ਵੀ ਇਹ ਪੁੱਛਾਂਗਾ ਕਿ ਅਗਰ ਹਾਈ ਕੋਰਟ ਨੇ ਹੀ ਰਿਟਾਇਰ ਹੋਏ ਟੀਚਰਾਂ ਦੇ ਹਰ ਮੁੱਦੇ ਤੇ ਇੰਟਰਵੀਨ ਕਰਕੇ ਉਹਨਾਂ ਨੂੰ ਹੱਕ ਲੈ ਕੇ ਦੇਣੇ ਹੈ, ਤਾਂ ਕਿਉਂ ਨਾ ਹਾਈ ਕੋਰਟ ਇੱਕ ਜੁਡੀਸ਼ੀਅਲ ਆਫੀਸਰ ਅਪਾਇੰਟ ਕਰ ਦੇ ਜਿਹੜਾ ਇਸ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਕਰ ਲਿਆ ਕਰੇ। ਇਹ ਅਧਿਕਾਰੀ ਇੱਥੇ ਲੋਕਾਂ ਨੂੰ ਤੰਗ ਕਰਨ ਲਈ ਬੈਠੇ ਹੋਏ। ਰੋਜ਼ ਇੱਥੇ ਨਵੀਂ ਤਰ੍ਹਾਂ ਦੇ ਸਕੈਮ ਹੁੰਦੇ, ਸਕੈਂਡਲ ਹੁੰਦੇ। ਕੋਈ ਵੀ ਇਨਕੁਆਇਰੀ ਜਿਹੜੀ ਇੱਥੇ ਸਿਰੇ ਚੜ੍ਹਾਈ ਜਾਣੀ ਹੁੰਦੀ ਹੈ, ਉਹਨੂੰ ਰੋਕ ਦਿੱਤਾ ਜਾਂਦਾ ਹੈ। ਕਿਉਂ? ਕਿੰਨੇ ਅਧਿਕਾਰੀ ਹੈ ਇੱਥੇ? ਹੁਣ ਇਹ ਸਰਕਾਰ ਕਹਿੰਦੀ ਹੈ ਕਿ ਅਸੀਂ ਭ੍ਰਸ਼ਟਾਚਾਰ ਤੇ ਨੱਥ ਪਾਈ ਹੈ। ਪੰਜਾਬੀ ਯੂਨੀਵਰਸਿਟੀ 'ਚ ਕਿੰਨੇ ਅਧਿਕਾਰੀ ਹੈ, ਸਮੇਤ ਉਹਨਾਂ ਦੇ ਜਿਹੜੇ ਸਾਡੀਆਂ ਪੈਨਸ਼ਨਾਂ ਦੀਆਂ ਫਾਈਲਾਂ ਤੇ ਬੈਠੇ ਹੋਏ ਹੈ, ਜਿਹੜੇ ਹਾਊਸ ਰੈਂਟ ਅਲਾਊਂਸ ਪਟਿਆਲਾ ਦਾ ਕਲੇਮ ਕਰਦੇ ਹੈ, ਲੇਕਿਨ ਰਹਿੰਦੇ ਪਟਿਆਲੇ ਨਹੀਂ। ਪੰਜਾਬ ਸਰਕਾਰ ਦਾ ਵਿਜੀਲੈਂਸ ਵਿਭਾਗ ਮੁੱਖ ਮੰਤਰੀ ਜੀ ਦੇ ਹੁਕਮਾਂ ਤੇ ਇਨਕੁਆਇਰੀ ਕਰੇਗਾ ਔਰ ਇਹ ਸੱਚ ਦੇਖ ਕੇ ਕਿ ਕਿਹੜਾ ਬੰਦਾ ਕਿੱਥੇ ਰਹਿੰਦਾ ਹੈ, ਉਹਦੇ ਤੇ ਖਜ਼ਾਨੇ ਚੋਂ ਪੈਸਾ ਚੋਰੀ ਕਰਨ ਦਾ, ਸਰਕਾਰ ਨਾਲ ਝੂਠ ਬੋਲਣ ਦਾ, ਝੂਠੇ ਐਫੀਡੇਵਿਟ ਦੇਣ ਦਾ ਮੁਕੱਦਮਾ ਪਾਏਗਾ? ਸੇਵਾ ਮੁਕਤ ਅਧਿਆਪਕ ਇਸ ਲਈ ਪਰੇਸ਼ਾਨ ਕੀਤੇ ਜਾ ਰਹੇ ਹਨ ਕਿ ਉਹ ਇਹਨਾਂ ਨੂੰ ਖੁਸ਼ ਨਹੀਂ ਕਰਦੇ। ਮੈਂ ਵਾਈਸ ਚਾਂਸਲਰ ਨੂੰ ਦੋ ਵਾਰੀ ਚਿੱਠੀ ਲਿਖ ਚੁੱਕਾ, WhatsApp ਤੇ ਮੈਸੇਜ ਕਰ ਚੁੱਕਾ, ਇੱਕ ਵਾਰੀ ਉਹਨਾਂ ਦਾ ਜਵਾਬ ਵੀ ਆਇਆ ਸੀ ਕਿ ਮੈਂ ਪਤਾ ਕਰਦਾ। ਰਜਿਸਟਰਾਰ ਨੂੰ ਲਿਖ ਚੁੱਕਾ, ਗਵਰਨਰ ਨੂੰ, ਜੋ ਕਿ ਯੂਨੀਵਰਸਿਟੀ ਦੇ ਚਾਂਸਲਰ ਹੈ, ਦੋ ਵਾਰੀ ਲਿਖ ਚੁੱਕਾ। ਇੱਕ ਵਾਰੀ ਇਹ ਸ਼ਿਕਾਇਤ ਕੀਤੀ ਹੈ ਕਿ ਇਨਕੁਆਇਰੀ ਕੀਤੀ ਜਾਏ, ਕਿਉਂਕਿ ਮੈਂ ਕਹਿ ਸਕਦਾ ਕਿ ਮੇਰੇ ਤੋਂ ਪੈਸੇ ਦੀ ਉਮੀਦ ਹੈ ਔਰ ਮੈਂ ਪੈਸੇ ਨਹੀਂ ਦੇਣੇ, ਮੈਨੂੰ ਮੇਰਾ ਹੱਕ ਚਾਹੀਦਾ। ਮੈਂ ਨੈਸ਼ਨਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨੂੰ ਸ਼ਿਕਾਇਤ ਕੀਤੀ ਹੈ। ਪ੍ਰਧਾਨ ਮੰਤਰੀ ਦੇ ਪੋਰਟਲ ਦੇ ਥਰੂ ਮੈਂ ਗ੍ਰੀਵੈਂਸਿਸ ਆਫ ਪੈਨਸ਼ਨਰਸ ਦੇ ਵਿੱਚ ਵੀ ਸ਼ਿਕਾਇਤ ਕੀਤੀ ਹੈ। ਮੈਂ ਹਰ ਇੱਕ ਚੈਨਲ ਐਗਜ਼ੌਸਟ ਕਰਾਂਗਾ, ਉਸ ਤੋਂ ਬਾਅਦ ਮੈਂ ਅਦਾਲਤ ਵਿੱਚ ਜਾਵਾਂਗਾ, ਤਾਂ ਕਿ ਮੈਂ ਅਦਾਲਤ ਨੂੰ ਕਹਿ ਸਕਾਂ ਕਿ ਪੰਜਾਬ ਦੇ ਵਿੱਚ ਵਿਵਸਥਾ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ, ਕਿ ਚਾਰ ਦਹਾਕੇ ਨੌਕਰੀ ਕਰਨ ਤੋਂ ਬਾਅਦ, ਪੜ੍ਹਾਉਣ ਤੋਂ ਬਾਅਦ ਤੁਹਾਨੂੰ ਆਪਣਾ ਹੱਕ ਲੈਣ ਲਈ ਪੜ੍ਹਨ ਲਿਖਣ ਦੇ ਬਾਵਜੂਦ, ਪੜ੍ਹਾਉਣ ਦੇ ਬਾਵਜੂਦ ਅਦਾਲਤਾਂ 'ਚ ਜਾਣਾ ਪੈਂਦਾ ਹੈ। ਸ਼ਰਮ ਆਣੀ ਚਾਹੀਦੀ ਹੈ ਇਸ ਸਰਕਾਰ ਨੂੰ, ਇਸ ਮੁੱਖ ਮੰਤਰੀ ਨੂੰ, ਸਾਰੇ ਮੰਤਰੀ ਮੰਡਲ ਦੇ ਲੋਕਾਂ ਨੂੰ ਤੇ ਇਸ ਸਟੇਟ ਦੀ ਬਿਊਰੋਕ੍ਰੇਸੀ ਨੂੰ। ਇਹ ਵੀ ਗੱਲ ਧਿਆਨ 'ਚ ਰੱਖੋ, GPF ਕੁਝ ਬੰਦਿਆਂ ਨੂੰ ਦੇ ਦਿੱਤਾ ਗਿਆ ਹੈ, ਕਈਆਂ ਨੂੰ ਬਹੁਤ ਦੇਰ ਪਹਿਲਾਂ ਦੇ ਦਿੱਤਾ ਗਿਆ ਸੀ, ਕਈਆਂ ਨੂੰ ਹੁਣ ਪਿਛਲੇ ਦਿਨਾਂ 'ਚ ਦਿੱਤਾ ਗਿਆ ਹੈ, ਖਾਸ ਤੌਰ ਤੇ ਜਦੋਂ ਹਿੰਦੁਸਤਾਨ ਟਾਈਮਜ਼ ਨੇ ਖਬਰ ਲਗਾਈ ਕਿ ਪ੍ਰੋਵੀਡੈਂਟ ਫੰਡ ਤੇ ਬਾਕੀ ਪੈਨਸ਼ਨ ਬੈਨੀਫਿਟ ਤੇ ਪੈਨਸ਼ਨ ਨਹੀਂ ਦਿੱਤੇ ਜਾ ਰਹੇ। ਕੁਝ ਨੂੰ ਦੇ ਦਿੱਤਾ ਗਿਆ, ਬਾਕੀਆਂ ਨੂੰ ਕਿਉਂ ਨਹੀਂ ਦਿੱਤਾ ਗਿਆ? ਕਿਸੇ ਦਾ ਜਿੰਨਾ ਮਰਜ਼ੀ ਹੋਵੇ, ਬੇਸ਼ੱਕ ਥੋੜਾ ਹੀ ਹੋਵੇ, ਕੀ ਰਜਿਸਟਰਾਰ ਤੇ ਫਾਈਨਾਂਸ ਆਫੀਸਰ ਦੇ ਕੋਲ ਕੋਈ ਹੱਕ ਹੈ ਕਿ ਉਹ ਉਸਦੇ ਪੈਸੇ ਤੇ ਕੁੰਡਲੀ ਮਾਰ ਕੇ ਬੈਠ ਜਾਏ? ਅਗਰ ਉਹ ਬੈਠਦਾ ਹੈ ਤਾਂ ਭਗਵੰਤ ਮਾਨ ਜੀ ਪਤਾ ਕਰਨਗੇ ਕਿ ਉਹਨੂੰ ਚਾਹੀਦਾ ਕੀ ਹੈ।